ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਚਲੋ ਜੀ ਸੰਗਤਾਂ ਜਕਾਰੇ ਛੱਡਦੇ ਜਾਂਦੀਆਂ ਸੱਜਣੋ। ਇੱਥੇ ਆਪਾਂ ਲਗਭਗ ਦੂਰੀ 2 ਕਿਲੋਮੀਟਰ ਤੈਅ ਕਰ ਲਈ। ਬਾਈ ਦੀ ਆਕਸੀਜਨ ਵੀ ਘਟ ਗਈ ਆ, ਕਿਉਂਕਿ ਆਪਦਾ ਸਿਲੰਡਰ ਵਗੈਰਾ ਨਾਲ ਲੈ ਕੇ ਆਓ। ਇੱਥੇ ਘੋੜੇ ਵਗੈਰਾ ਵਾਲਿਆਂ ਦਾ ਰੇਟ ਬਹੁਤ ਰੱਖਿਆ ਹੋਇਆ ਹੈਗਾ। ਸਭ ਤੋਂ ਪਹਿਲਾਂ ਪੀਨੇ ਚਾਹ ਪਾਣੀ ਆਪਾਂ, ਤੇ ਚਾਹ ਪਾਣੀ ਪੀ ਕੇ ਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਵਾਪਸ। ਲਓ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਆਪਣਾ ਸਟਾਰਟ ਹੁੰਦਾਗਾ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਦਾ। ਸੋ ਆਪਾਂ ਪਵਨਾ ਚਾਲੇ ਤੇ ਬਾਕੀ ਆਪਣੀ ਸੰਗਤ ਵੀ ਤੁਰ ਰਹੀ ਹੈ ਸੱਜਣੋ ਚਾਹ ਪਾਣੀ ਪੀ ਕੇ। ਆ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜਾ ਕਮਰਾ ਲਿਆ ਸੀਗਾ ਉਹ ਲਿਆ ਸੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਕਬੀਰ ਹੋਟਲ 'ਚ ਲੈ ਕੇ ਤੇ ਚੱਲਦੇ ਆਂ। ਬਾਕੀ ਪੀਂਦੇ ਚਾਹ ਪਾਣੀ ਆਪਾਂ ਸੱਜਣੋ, ਚੱਲਦੇ ਆਂ ਆਪਾਂ ਤੇ ਸੋ ਤੁਹਾਨੂੰ ਵਿਖਾਵਾਂਗੇ ਵਲੌਗ ਸਾਰਾ, ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੋ ਸੰਗਤਾਂ ਜਕਾਰੇ ਛੱਡਦੇ ਜਾਂਦੀਆਂ ਸੱਜਣੋ, ਤੇ ਟੂਰ ਇਹ ਸ਼ੁਰੂ ਹੋ ਜਾਂਦਾਗਾ 2:30 ਵਜੇ ਤੋਂ ਸਟਾਰਟ ਹੋ ਜਾਂਦਾ। ਤੇ ਬਾਕੀ ਚੱਲਦੇ ਆਪਾਂ ਚਾਹ ਪਾਣੀ ਪੀਂਦੇ ਆ। ਚੱਲਦੇ ਆ ਅੱਗੇ, ਕਿਉਂਕਿ ਸਾਰੀ ਸੰਗਤ ਇਹ ਜਾਣ ਵਾਲੀ ਆ, ਉੱਪਰ ਜਾਣ ਵਾਲੀ ਆ Sri hamkunt sahib. ਤੇ ਚਲੋ ਛਕ ਕੇ ਚਾਹ ਪਾਣੀ ਆਪਾਂ ਤੇ ਚੱਲਦੇ ਆ ਇਸ ਤੋਂ ਬਾਅਦ ਹੇਮਕੁੰਟ ਸਾਹਿਬ ਵੱਲ ਨੂੰ। ਬਾਕੀ ਜਿਵੇਂ ਦਿਨ ਚੜ੍ਹਦਾ ਤੇ ਤੁਹਾਨੂੰ ਵਲੌਗ ਸਾਰਾ ਦਿਖਾਵਾਂਗੇ ਕਿੱਥੇ ਕਿੱਥੇ ਪਹੁੰਚਦੇ ਆਪਾਂ। ਲਓ ਮਿੱਤਰੋ, ਚਾਹ ਪਾਣੀ ਆਪਾਂ ਪੀ ਲਿਆ ਸੀਗਾ ਤੇ ਚੱਲਦੇ ਆਪਾਂ। ਸਾਰੇ ਭਰਾ ਚਾਹ ਪਾਣੀ ਪੀ ਰਹੇ ਨੇ। ਹੋਰ ਜੀ ਸਤਿ ਸ਼੍ਰੀ ਅਕਾਲ ਜੀ। ਚਲੋ ਚੱਲਦੇ ਆਪਾਂ ਇਸ ਤੋਂ ਬਾਅਦ। ਚਲੋ ਲਓ ਪਾਤੇ ਸੰਗਤ ਨੇ ਚਾਲੇ ਤੇ ਛੱਡਦੇ ਜਕਾਰਾ ਸੱਜਣੋਂ। ਉਹਨੂੰ ਲਿਆ।
ਨਹੀਂ ਯਾਰ, ਛੱਡ। ਲਓ ਸੱਜਣੋ, ਸਵੇਰ ਦਾ 4:30 ਦਾ ਟਾਈਮ ਆ ਤੇ ਸੰਗਤ ਆ ਰਹੀ ਆ, ਤੁਸੀਂ ਦੇਖ ਸਕਦੇ ਹੋ ਹਨੇਰੇ ਦੇ ਵਿੱਚ। ਹਨੇਰਾ ਹੋਣ ਕਰਕੇ ਵੀਡੀਓ ਜ਼ਿਆਦਾ ਨਹੀਂ ਕਲੀਅਰ ਦਿਸ ਰਹੀ ਤੇ ਬਾਕੀ ਤਾਂ ਜੋ ਚੱਲ ਰਿਹਾ ਹੈਗਾ ਤੁਹਾਡੇ ਸਾਹਮਣੇ ਹੀ ਆ। ਬਾਕੀ ਬਾਰਿਸ਼ ਵੀ ਉੱਪਰ ਚੜ੍ਹੀ ਹੈ ਪੂਰੀ। ਕੋਈ ਦਿਨ ਚੜ੍ਹ ਗਿਆ ਆਪਣਾ ਤੇ ਸੰਗਤ ਆਪਣੀ ਆ ਰਹੀ ਆ, ਸੰਗਤ ਆਪਣੀ ਆ ਰਹੀ ਆ। ਕੁਝ ਸਵੇਰ ਦਾ ਮਾਹੌਲ ਇਦਾਂ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਸੱਜਣੋ, ਇੱਥੇ ਆਪਾਂ ਲਗਭਗ ਦੂਰੀ 2 ਕਿਲੋਮੀਟਰ ਤੈਅ ਕਰ ਲਈ ਆ ਤੇ ਸੰਗਤ ਜੈਕਾਰੇ ਛੱਡਦੀ ਆ ਰਹੀ ਆ। ਕਿਉਂ ਬਾਬਾ ਜੀ? ਹਾਂ ਬਾਬਾ ਜੀ ਵੀ ਜਾ ਰਹੇ ਨੇ। ਆ ਗਏ ਹੋਗੇ ਲਗਭਗ 2 ਕਿਲੋਮੀਟਰ।
ਦੇਖਦੇ ਆ, ਚੈੱਕ ਕਰ।
ਹਾਂ, ਚੈੱਕ ਕਰ ਰਹੇ ਆ ਮੋਬਾਈਲ ਤੇ। ਤੇ
2200 ਮੀਟਰ।
ਹਾਂ, 2 ਕਿਲੋਮੀਟਰ ਉੱਤੇ ਆ ਗਏ ਆਪਾਂ ਮੀਟਰ ਤੋਂ। ਚਲੋ Waheguru ਦੀ ਕਿਰਪਾ ਨਾਲ ਚੱਲਦੇ ਹਾਂ ਅੱਗੇ। ਸੰਗਤ ਬਿਲਕੁਲ ਹੁਮ ਹੁਮਾ ਕੇ ਆ ਰਹੀ ਹੈ, ਐ ਪੂਰਾ ਜੋਸ਼ ਆ ਸੰਗਤ ਦੇ ਵਿੱਚ।
ਕੀ ਕਹਿੰਦੀ ਆ? ਕੀ ਕਹਿੰਦੀ ਆ?
ਲਓ ਜੀ, ਮਿਹਨਤ ਜਾਰੀ ਆ ਤੇ ਇੱਥੋਂ ਦਾ ਸਫ਼ਰ ਲਗਭਗ 2.5 ਤੋਂ 3 ਕਿਲੋਮੀਟਰ ਦਾ ਤੈਅ ਹੋ ਗਿਆ ਆਪਣਾ ਤੇ 3 ਕਿਲੋਮੀਟਰ ਅੰਦਾਜ਼ਾ ਕੋਈ ਰਹਿ ਗਿਆ। ਚਲੋ ਆ ਜਗ੍ਹਾ ਕਰਦੇ ਆਪਾਂ ਰੈਸਟ 10 ਮਿੰਟ ਤੇ ਸੰਗਤ ਵੀ ਚਾਹ ਪਾਣੀ ਪੀ ਰਹੀ ਆ ਕੰਟੀਨ ਦੇ ਉੱਪਰ। ਤੇ ਚਲੋ ਚੱਲਦੇ ਆ ਅੱਗੇ ਆਪਾਂ। ਲਓ ਸੱਜਣੋ, ਜੋ ਆਪਾਂ 10 ਮਿੰਟ ਦਾ ਸਟੇ ਲਿਆ ਸੀ ਰਾਹ 'ਚ, ਜਿੱਥੇ ਆਪਾਂ ਕੁਝ ਖਾਧਾ ਪੀਤਾ, ਇੱਕ ਪਰਾਠਾ ਤੇ ਨਾਲ ਚਾਹ। ਤੇ ਚਲੋ ਇਸ ਤੋਂ ਬਾਅਦ ਚੱਲਦੇ ਹਾਂ, ਅਗਲੀ ਚੜ੍ਹਾਈ ਆਪਾਂ ਚੜ੍ਹਦੇ ਹਾਂ। ਉਹ ਬਰਫਾਂ ਦੇ ਉੱਪਰ ਵੇਖੋ ਧੁੱਪ ਪੈ ਰਹੀ ਤੇ ਕਿੰਨਾ ਮਨਮੋਹਕ ਦ੍ਰਿਸ਼ ਦੇਖ ਰਹੇ ਆਪਾਂ।
ਅੱਛਾ। ਅਮੋਨੀਆ ਆਉਂਦਾ ਇਹ 'ਚ। ਅੱਛਾ। ਅਮੋਨੀਆ ਏਦਾਂ ਕਰਦਾ ਵੀ ਸਾਡੇ ਦਿਮਾਗ ਤੱਕ ਉਹਦਾ ਆਕਸੀਜਨ ਤੇ ਦੁਬਾਰਾ ਭਾਲਦਾ। ਅੱਛਾ।
ਲਓ ਸੱਜਣੋ, ਜੋ ਆਪਣਾ ਇੱਥੇ ਪਹਾੜ ਉੱਚੇ ਨੇ ਤੇ ਬੱਦਲ ਨੀਵੇਂ ਰਹਿ ਜਾਂਦੇ ਨੇ।
ਆਹ ਸਾਡੇ ਪਟਕੇ ਦੇ ਵੀ।
ਲਓ ਸੱਜਣੋ, ਸਾਹਮਣੇ ਬੱਦਲਾਂ ਦਾ ਦ੍ਰਿਸ਼ ਕੁਝ ਇਦਾਂ ਦਾ ਬਣ ਗਿਆ, ਕਿਉਂਕਿ ਹੁਣ ਬਰਫ਼ ਡਿੱਗਣ ਵਾਲੀ ਹੈ ਪਰਬਤ ਦੇ ਉੱਪਰ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਦੀ ਵੀਡੀਓ ਤੁਹਾਨੂੰ ਦਿਖਾਈ ਸੀਗੀ ਤੇ ਹੁਣ ਦੇਖ ਸਕਦੇ ਹੋ। ਤੇ ਇੱਥੋਂ ਦੀ ਦੂਰੀ ਕੁਝ 1.5 ਕਿਲੋਮੀਟਰ ਦੇ ਕਰੀਬ ਰਹਿ ਗਈ ਆਪਣੀ ਤੈਅ ਕਰਨ ਵਾਲੀ। ਚਲੋ ਚੱਲਦੇ ਹਾਂ। ਲਓ ਸੱਜਣੋ, ਜੋ ਆਪਾਂ ਗਲੇਸ਼ੀਅਰ ਕੋਲੇ ਪਹੁੰਚ ਗਏ ਸੀ, ਆ ਤੁਸੀਂ ਦੇਖ ਰਹੇ ਹੋ ਜਿਹੜਾ ਹੇਮਕੁੰਟ ਸਾਹਿਬ ਦੇ ਨਜ਼ਦੀਕ ਜੋ ਗਲੇਸ਼ੀਅਰ ਆਉਂਦਾ ਗਾ। ਸੰਗਤ ਜਾ ਰਹੀ ਆ, ਬਰਫ਼ ਇੰਨੀ ਹੈ ਨਹੀਂਗੀ, ਬਰਫ਼ ਸਾਰੀ ਖੁਰ ਚੁੱਕੀ ਆ ਤੇ ਕਿਉਂਕਿ ਆ ਖਰ ਕੇ ਸਾਰਾ ਪਾਣੀ ਆ ਰਿਹਾ ਇਹਨਾਂ ਦਾ, ਤੁਸੀਂ ਦੇਖ ਸਕਦੇ ਹੋ। ਘੋੜੇ ਖੱਚਰ ਚੜ੍ਹ ਰਹੇ ਨੇ ਆਰਾਮ ਨਾਲ, ਬਾਕੀ ਸੰਗਤ ਵੀ ਆਪਣੀ ਮਗਰ ਆ ਰਹੀ ਆ ਬਹੁਤ ਜ਼ਿਆਦਾ। ਚਲੋ ਜਲਦੀ ਆਪਾਂ ਪਹੁੰਚ ਜਾਵਾਂਗੇ 1 ਘੰਟੇ ਦੇ ਵਿੱਚ ਵਿੱਚ ਤੇ ਚੱਲ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਸ਼੍ਰੀ ਹੇਮਕੁੰਟ ਸਾਹਿਬ ਦੇ। ਚਲੋ ਚੱਲਦੇ ਹਾਂ ਸੱਜਣੋ। ਹਾਂ, ਕੀ ਕਰਦਾ? ਖੇਡਦਾ? ਚਲੋ ਚੱਲੀਏ ਫਿਰ, ਆਓ ਚੱਲੀਏ। ਠੀਕ ਹੈ, ਠੀਕ ਹੈ। ਖੇਡ ਲਿਆ ਹੈ? ਬਸ ਪੁੱਤ, ਚਲੋ ਚੱਲੀਏ, ਚੱਲੀਏ, ਚਲੋ ਚਲੋ ਵੀ ਪਾਉਣਾ ਚੱਲੇ ਆਪਾਂ। ਕੁਝ ਇਦਾਂ ਦਾ ਨਜ਼ਾਰਾ ਇਧਰਲੀ ਸਾਈਡ। ਲਓ ਸੱਜਣੋ, ਆਪਣਾ ਆਕਸੀਜਨ ਦਾ ਪ੍ਰਬੰਧ ਕਰਕੇ ਆਓ, ਕਿਉਂਕਿ ਇੱਥੇ ਆਕਸੀਜਨ ਵਗੈਰਾ ਘਟ ਜਾਂਦੀ ਆ। ਇੱਥੇ ਇੱਕ ਬਾਈ ਦੀ ਆਕਸੀਜਨ ਵੀ ਘਟ ਗਈ ਆ, ਕਿਉਂਕਿ ਆਪਦਾ ਸਿਲੰਡਰ ਵਗੈਰਾ ਨਾਲ ਲੈ ਕੇ ਆਓ। ਲਓ ਮਿੱਤਰੋ, ਹੁਣ ਆਹ ਜਗ੍ਹਾ ਤੇ ਦੋ ਰਸਤੇ ਜਾਂਦੇ ਨੇ, ਇੱਕ ਪੌੜੀਆਂ ਵਾਲਾ ਰਸਤਾ ਜਾਂਦਾ, ਇੱਕ ਜਾਂਦਾ ਦੂਸਰਾ ਪੈਦਲ ਵਾਲਾ। ਇਹ ਤੁਸੀਂ ਡਿਸਾਈਡ ਕਰਨਾ ਸੱਜਣੋ ਕਿਹੜੇ ਰਸਤੇ ਤੁਸੀਂ ਜਾਣਾਗਾ। ਚਲੋ ਮਿੱਤਰੋ, ਹੈਲੀਪੈਡ ਵੀ ਇੱਕ ਬਣ ਰਿਹਾ ਇੱਥੇ, ਜਲਦ ਥੋੜੇ ਟਾਈਮ ਦੇ ਵਿੱਚ ਇੱਕ ਹੈਲੀਕਾਪਟਰ ਵਾਲਾ ਹੈਲੀਪੈਡ ਵੀ ਬਣ ਜਾਊਗਾ, ਉਹ ਹਜੇ ਕੰਪਲੀਟ ਨਹੀਂ ਹੋਇਆ। ਤੇ ਜਦੋਂ ਆ ਝਰਨੇ ਕੋਲੇ ਪਹੁੰਚ ਜਾਓਗੇ ਤੁਸੀਂ ਤੇ ਲਗਭਗ ਤੁਸੀਂ ਪਹੁੰਚਣ ਵਾਲੇ ਹੋਵੋਗੇ। ਚਲੋ ਇਸ ਤੋਂ ਬਾਅਦ ਚੜ੍ਹਦੇ ਹਾਂ ਪਹਾੜੀ ਤੇ ਤੇ ਚੱਲਦੇ ਹਾਂ ਅਗਲੇ ਸਫ਼ਰ ਵੱਲ। ਇੱਧਰ ਸਾਰੇ ਭਰਾ ਆ ਰਹੇ ਨੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਆ ਜਾਓ।
ਆ ਗਏ ਜੀ, ਆ ਗਏ। ਇੱਧਰ ਦੇਖੋ ਭਾਈ, ਭਾਜੀ ਆ ਰਹੇ ਨੇ ਸਾਰੇ ਘੋੜੇ ਉੱਪਰ। ਠੀਕ ਆ ਜੀ।
ਇੱਥੋਂ ਦੀ ਆਪਣੇ ਦੋ ਰਸਤੇ ਜਾਂਦੇ ਨੇ, ਇੱਕ ਤਾਂ ਪੈਦਲ ਵਾਲਾ, ਇੱਕ ਜਾਂਦਾ ਪੌੜੀਆਂ ਵਾਲਾ। ਹੁਣ ਤੁਸੀਂ ਡਿਸਾਈਡ ਕਰਨਾ ਕਿਹੜਾ ਸੌਖਾ। ਜ਼ਿਆਦਾਤਰ ਸੌਖਾ ਪੈਦਲ ਵਾਲਾ ਮੰਨਦੇ ਨੇ, ਪੌੜੀਆਂ ਵਾਲਾ ਥੋੜਾ ਡਿਫੀਕਲਟ ਮੰਨਦੇ। ਉਰੇ ਆ ਜਾ, ਉਰੇ ਆ ਜਾ। ਚਲੋ ਇਦਾਂ ਚੱਲਦੇ ਆ ਫਿਰ ਆਪਾਂ ਪੌੜੀਆਂ ਦੇਖ ਕੇ। ਚਲੋ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਸੰਗਤ ਵੀ ਪੌੜੀਆਂ ਰਾਹੀਂ ਚੜ੍ਹ ਰਹੀ ਆ, ਕੁਝ ਪੈਦਲ ਰਾਹੀਂ ਤੁਰ ਰਹੀ ਆ। ਉਧਰ ਦੇਖ ਲਓ, ਕਿਉਂਕਿ ਇੱਥੇ ਸੰਗਤ ਦੋ ਥਾਈਂ ਵੰਡੀ ਜਾਂਦੀ ਆ, ਕੁਝ ਪੌੜੀਆਂ ਰਾਹੀਂ ਚੜ੍ਹ ਜਾਂਦੇ ਉੱਪਰ, ਕੋਈ ਪੈਦਲ ਚਲੇ ਜਾਂਦੇ ਆ। ਚਲੋ ਬਾਕੀ ਤਾਂ ਦੋਨੇ ਹੀ ਔਖੇ ਨੇ ਰਸਤੇ, ਚਾਹੇ ਪੌੜੀ ਚੜ੍ਹ ਜਾਓ, ਚਾਹੇ ਦੂਸਰੀ ਚੜ੍ਹ ਜਾਓ, ਪੈਦਲ ਚੱਲ ਜਾਓ। ਚਲੋ ਇਹ ਬਾਈ ਸਾਹਿਬ ਵੀ ਹੇਮਕੁੰਟ ਦੇ ਦਰਸ਼ਨ ਕਰਨ ਜਾ ਰਹੇ ਆ। ਚਲੋ ਸਾਰੇ ਜਾਂਦੇ ਨੇ। ਇੱਥੇ ਘੋੜੇ ਵਗੈਰਾ ਵਾਲਿਆਂ ਦਾ ਰੇਟ ਬਹੁਤ ਰੱਖਿਆ ਹੋਇਆ ਹੈਗਾ। ਇੱਥੋਂ ਦੀ ਚੜ੍ਹਾਈ ਦਾ ਰੇਟ ਹੈਗਾ 2500 ਰੁਪਏ ਰੱਖਿਆ ਹੋਇਆ ਇਹਨਾਂ ਦਾ, ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ ਤੇ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦਾ। ਲਓ ਸੱਜਣੋ, ਆਹ ਜਗ੍ਹਾ ਗੋਬਿੰਦ ਘਾਟ ਬਿਲਕੁਲ ਆਪਣੇ ਲਾਗੇ ਰਹਿ ਗਿਆ। ਕਹਿਣ ਦਾ ਮਤਲਬ ਗਿਣਤੀ ਦੀਆਂ ਪੌੜੀਆਂ ਰਹਿ ਗਈਆਂ ਤੇ ਬਾਕੀ ਸੰਗਤ ਹਜੇ ਬਹੁਤ ਮਗਰ ਆ ਰਹੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਆ ਪਹਾੜਾਂ ਦੇ ਵਿੱਚ ਇੱਕ ਵੱਖਰੀ ਲੁੱਕ ਦੇ ਰਿਹਾ ਬੱਦਲਾਂ ਦੀ, ਆ ਤੁਸੀਂ ਦੇਖ ਸਕਦੇ ਹੋ। ਲਓ ਨਜ਼ਾਰਾ। ਚਲੋ ਚੱਲ ਕੇ ਤੁਹਾਨੂੰ ਗੁਰਦੁਆਰੇ ਦੇ ਕਰਾਉਂਦੇ ਦਰਸ਼ਨ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਆ ਜਾ। ਤੇ ਬਰਫ਼ ਐਤਕੀਂ ਨਾ ਦੇ ਬਰਾਬਰ ਹੀ ਆ, ਥੋੜੀ ਘਣੀ ਆ, ਬਰਫ਼ ਬਿਲਕੁਲ ਵੀ ਹੈ ਨਹੀਂਗੀ। ਮੌਸਮ ਬਹੁਤ ਵਧੀਆ ਹੈਗਾ। ਜਿਹੜੇ ਭਰਾ ਆਉਣਾ ਚਾਹੁੰਦੇ ਆ ਜਰੂਰ ਵਿਜ਼ਿਟ ਕਰ ਲਿਓ। ਚਲੋ ਚੱਲਦੇ ਹਾਂ ਆਪਾਂ ਸਰੋਵਰ ਦੇ ਵਿੱਚ, ਕਰਦੇ ਹਾਂ ਇਸ਼ਨਾਨ, ਫਿਰ ਤੁਹਾਨੂੰ ਦਰਬਾਰ ਸਾਹਿਬ ਦੇ ਕਰਾਵਾਂਗੇ ਦਰਸ਼ਨ, ਕਿਉਂਕਿ ਉਦਾਂ ਤਾਂ ਇਹਨਾਂ ਦੀ ਮਨਾਹੀ ਕੀਤੀ ਹੋਈ ਆ, ਵੀਡੀਓ ਨਹੀਂ ਬਣਾਉਣ ਦਿੰਦੇ। ਇੱਧਰ ਆ ਗਿਆ ਜੋੜਾ ਘਰ, ਇੱਧਰ ਦਰਬਾਰ ਸਾਹਿਬ ਆ ਗਿਆ। ਬਾਕੀ ਸਾਹਮਣੇ ਤੁਸੀਂ ਦੇਖ ਰਹੇ ਹੋ ਗਲੇਸ਼ੀਅਰ। ਸੰਗਤ ਕਰ ਰਹੀ ਇੱਧਰ ਦਰਸ਼ਨ ਤੇ ਅਰਦਾਸ ਵਗੈਰਾ ਹੋ ਰਹੀ ਹੈ। ਆਹ ਸਰੋਵਰ ਦੇ ਵਿੱਚ ਆਪਾਂ ਇਸ਼ਨਾਨ ਕਰਾਂਗੇ, ਤੁਸੀਂ ਦੇਖ ਸਕਦੇ ਹੋ।
ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬੁੰਗੇ ਜੁਗਤ ਦੇ ਸਦਾ ਸਹਾਇ ਦਾਤਾਰ ਜੀ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ।
ਲਓ ਸੱਜਣੋ, ਜੋ ਆਪਾਂ ਇਸ਼ਨਾਨ ਪਾਣੀ ਕਰ ਲਿਆ ਸੀਗਾ ਤੇ ਹੁਣ ਚੱਲਦੇ ਆਪਾਂ ਦਰਬਾਰ ਸਾਹਿਬ ਦੇ ਅੰਦਰ।
ਚਲੋ ਚੱਲਦੇ ਹਾਂ। ਇੱਕ ਇੱਥੇ ਇਤਿਹਾਸਕ ਮੰਦਿਰ ਵੀ ਬਣਿਆ ਹੋਇਆ ਹੈਗਾ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਸਭ ਤੋਂ ਪਹਿਲਾਂ ਟੇਕਦੇ ਆਪਾਂ ਮੱਥਾ।
Satnam ਸ੍ਰੀ Waheguru ਸਾਹਿਬ ਜੀ।
ਰੁਕ ਜਾ,
ਗੌੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਰੁਕ ਜਾ,
ਆਦਿ ਗੁਰ ਕੇ ਨਮः, ਜੁਗਾਦਿ ਗੁਰ ਕੇ ਨਮः, ਸਤਿਗੁਰ ਕੇ ਨਮः, ਸ੍ਰੀ ਗੁਰੂ ਦੇਵਾਏ ਨਮः।
ਹੱਥ ਫੜ ਲਾ। ਬਾਕੀ ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂਗਾ।
ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾ ਸੇਵ ਸੰਪਤ ਏਕੈ, ਨਾਮ ਜਪਤ ਅਗੰਤ ਅਨੇਕੈ। ਵੇਦ ਪ੍ਰਾਨ ਸਿਮਰਤ ਸਦਾ ਖਿਆਰੇ, ਕੀਨੇ ਰਾਮ ਨਾਮ ਇਕ ਆਖਿਆਰ।
ਚਲੋ ਸੱਜਣੋ, ਇਸ ਤੋਂ ਬਾਅਦ ਆਪਾਂ ਵੀਡੀਓ ਬੰਦ ਕਰਾਂਗੇ।
ਇਨਕਾ ਇਕ ਨਿਜੀ ਵਿਸਾਵੈ, ਤਾਂ ਕੀ ਮਹਿਮਾ ਗਣੀ ਨ ਆਵੈ। ਕਾਂਖੀ ਏਕ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ।
ਚਲੋ ਆਪਾਂ ਚੱਲਦੇ ਹਾਂ ਅੰਦਰ।
ਪ੍ਰਭ ਕੈ ਸਿਮਰਨ ਕਾਲ ਕਰ ਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਨ ਸੁਖ ਐਸਾ ਨਾਮ ਮਨ ਤਨ ਪਾਈਐ, ਨਾਨਕ ਗੁਰਮੁਖ ਪਰਮ ਪਾਈਐ।
ਚਲੋ ਦਰਬਾਰ ਸਾਹਿਬ ਦੇ ਅੰਦਰ ਆਪਾਂ ਆ ਗਏ ਸੀਗੇ। ਅੰਦਰ ਦਾ ਮਾਹੌਲ ਕੋਈ ਇਦਾਂ ਦਾ।
ਛੂੜਤ ਨਹੀਂ ਕੋਟ ਲਖ ਪਾਹੇ, ਨਾਮ ਜਪਤੇ ਪਾਰ ਪਰਾਹੇ। ਅਣਖ ਬਿਗਨ ਜਹੈ ਸਿੰਗਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਅਣਖ ਜੋਨ ਜਨਮ ਜਾਮ, ਨਾਮ ਜਪ ਪਾਵੇ ਵਿਸਰਾਮ। ਹਉਮੈ ਲਾਗਣ ਕਬਹੁ ਨ ਧੋਵੈ, ਹਰ ਕਾ ਨਾਮ ਕੋਟ ਪਾਰ ਖੋਵੈ।
ਚਲੋ।
ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਜਿਹ ਮਾਰ ਕੇ ਗਣ ਜਹ ਕੋਸਾ, ਹਰ ਕਾ ਨਾਮ ਊਹਾ ਸੰਗ ਮਦੇ ਪ੍ਰਿਆ। ਅਨਕ ਪ੍ਰਕਾਰ ਕੀ ਬਹੁ ਜਤਨਾ, ਪੁੰਨ ਦਾਨ ਹਉਮੈ ਬਹੁ ਰਤਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੈ ਬਹੁ ਭਾਤੀ। ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ ਸੁਖ ਪਾਵੈ। ਸਾਧ ਸੰਗ ਬਸਤਾ ਗੋਚਰ ਹੈ, ਸਾਧੂ ਕੈ ਸੰਗ ਅਜਰ ਸਹੈ। ਸਾਧੂ ਸੰਗ ਬਸੈ ਥਾਨ ਉੱਚੈ, ਸਾਧੂ ਕੈ ਸੰਗ ਮੈਲ ਪਹੁੰਚੈ। ਸਾਧੂ ਸੰਗ ਦ੍ਰਿੜੈ ਸਭ।